ਜੀ, ਮੈਂ ਪ੍ਰਿਯੰਕਾ, ਤੁਸੀਂ ਵੇਖੋ Daily Post Punjabi. ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਜੰਮੂ ਦੀ ਧੜਕਣ ਦੇ ਨਾਮ ਦੇ ਨਾਲ ਮਸ਼ਹੂਰ ਇੱਕ RJ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਗਿਆ। ਦਰਅਸਲ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਲਾਸ਼ ਬਰਾਮਦ ਹੋਈ, ਜਿਸ ਤੋਂ ਬਾਅਦ ਉਸ ਦੇ ਇੱਕ ਦੋਸਤ ਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀਆਂ ਤੱਕ ਜਦੋਂ ਇਹ ਜਾਣਕਾਰੀ ਪਹੁੰਚੀ ਤਾਂ ਉਹਨਾਂ ਨੇ ਅੱਗੇ ਮਾਪਿਆਂ ਨੂੰ ਇਸ ਬਾਬਤ ਸੂਚਨਾ ਦਿੱਤੀ, ਜਿਸ ਤੋਂ ਬਾਅਦ ਮਾਪੇ ਮੌਕੇ ਤੇ ਪਹੁੰਚੇ ਤੇ ਪੋਸਟਮਾਰਟਮ ਕਰਵਾ ਕੇ RJ Simran ਦੀ ਮ੍ਰਿਤਕ ਦੇਹ ਉਹਨਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤੀ ਗਈ। ਦਰਅਸਲ ਗੁਰੂਗ੍ਰਾਮ ਦੇ ਇੱਕ ਫਲੈਟ ਦੇ ਵਿੱਚੋਂ ਉਹਨਾਂ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਜੰਮੂ ਦੀ ਧੜਕਣ ਦੇ ਨਾਮ ਦੇ ਨਾਲ ਮਸ਼ਹੂਰ RJ Simran ਦੀ ਗੁਰੂਗ੍ਰਾਮ ਦੇ ਇੱਕ ਫਲੈਟ ਦੇ ਵਿੱਚੋਂ ਮ੍ਰਿਤਕ ਦੇਹ ਬਰਾਮਦ ਹੋਈ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਕਿ ਸ਼ੁਰੂਆਤੀ ਜਾਂਚ ਵਿੱਚ ਇਹ ਲੱਗ ਰਿਹਾ ਹੈ ਕਿ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਬਾਕੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ RJ Simran Instagram influencer ਵੀ ਹੈ, ਜਿਸ ਦੀ ਕਿ ਗੁਰੂਗ੍ਰਾਮ ਦੇ ਫਲੈਟ ਵਿੱਚੋਂ ਮ੍ਰਿਤਕ ਦੇਹ ਬਰਾਮਦ ਹੋਈ ਹੈ। ਉਸ ਦੀ ਉਮਰ ਮਹਿਜ਼ 25 ਸਾਲ ਹੈ, ਪਰ 25 ਸਾਲ ਦੀ ਉਮਰ ਦੇ ਵਿੱਚ ਉਹ ਜੰਮੂ ਦੀਆਂ ਵਾਦੀਆਂ ਤੋਂ ਨਿਕਲ ਕੇ ਇੱਕ ਵਧੀਆ ਮੁਕਾਮ ਹਾਸਿਲ ਕਰਨ ਦੇ ਵਿੱਚ ਕਾਮਯਾਬ ਹੋਈ। ਸਿਮਰਨ ਰੇਡੀਓ ਜੌਕੀ ਹੈ, ਜਿਸ ਨੂੰ ਕਿ ਮਿਊਜ਼ਿਕ ਦੇ ਨਾਲ ਕਾਫੀ ਜ਼ਿਆਦਾ ਲਗਾਵ ਸੀ। ਉਸ ਦਾ ਮਿਊਜ਼ਿਕ ਦੇ ਲਈ ਇਹ ਲਗਾਵ ਉਸ ਨੂੰ ਰੇਡੀਓ ਦੀ ਦੁਨੀਆ ਦੇ ਵਿੱਚ ਲੈ ਗਿਆ ਸੀ। ਕਦੇ ਨਾ ਕਦੇ ਉਸ ਦੀ ਆਵਾਜ਼ Instagram ਦੇ ਉੱਤੇ ਵੀ ਜ਼ਰੂਰ ਸੁਣੀ ਹੋਏਗੀ। ਦੱਸ ਦਈਏ ਕਿ ਐਕਟਰੈਸ ਪਰਿਨੀਤੀ ਚੋਪੜਾ ਦੇ ਵੱਲੋਂ ਆਪਣੀ ਮੈਰਿਜ ਐਨੀਵਰਸਰੀ ਦੇ ਉੱਤੇ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਸੀ। ਉਸ ਵਿੱਚ ਵੀ RJ Simran ਦੇ ਵੱਲੋਂ ਹੀ ਆਪਣੀ ਆਵਾਜ਼ ਦਿੱਤੀ ਗਈ ਸੀ। ਤਾਂ ਬਹੁਤ ਸਾਰੇ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਸੀ, ਜਿਸ ਵਿੱਚ RJ Simran ਦੀ ਆਵਾਜ਼ ਹੁੰਦੀ ਸੀ। ਉਹਨਾਂ ਦੇ ਬੋਲਣ ਦਾ ਅੰਦਾਜ਼ ਬਾਕੀ ਲੋਕਾਂ ਤੋਂ ਉਹਨਾਂ ਨੂੰ ਥੋੜਾ ਅਲੱਗ ਕਰਦਾ ਸੀ। ਤਾਂ ਦੱਸ ਦਈਏ ਕਿ ਗੁਰੂਗ੍ਰਾਮ ਦੇ ਸੈਕਟਰ 47 ਦੇ ਇੱਕ ਫਲੈਟ ਦੇ ਵਿੱਚੋਂ ਉਹਨਾਂ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਉਹ ਜੰਮੂ ਕਸ਼ਮੀਰ ਦੀ ਰਹਿਣ ਵਾਲੀ ਹੈ ਤੇ ਤਕਰੀਬਨ 7 ਲੱਖ ਫਾਲੋਅਰ ਉਹਦੇ Instagram ਤੇ ਨੇ। ਉਸ ਵੱਲੋਂ ਲਾਸਟ ਪੋਸਟ 13 ਦਸੰਬਰ ਨੂੰ ਪਾਈ ਗਈ ਸੀ, ਜਿਸ ਤੋਂ ਬਾਅਦ ਸੈਕਟਰ 47 ਦੇ ਇੱਕ ਅਪਾਰਟਮੈਂਟ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ। ਉਸ ਦੇ ਨਾਲ ਜਿਹੜੀ ਉਸ ਦੀ ਸਹੇਲੀ ਰਹਿ ਰਹੀ ਸੀ, ਉਸਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ ਤੇ ਉਧਰ ਉਹਨਾਂ ਨੇ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੇਹ ਵੀ ਪਰਿਵਾਰਿਕ ਮੈਂਬਰਾਂ ਨੂੰ ਸੌਂਪ ਦਿੱਤੀ ਹੈ। ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਬਹੁਤ ਸਾਰੇ ਲੀਡਰਾਂ ਨੇ ਸਿਮਰਨ ਦੀ ਮੌਤ ਦੇ ਉੱਤੇ ਸ਼ੋਕ ਵੀ ਪ੍ਰਗਟਾਇਆ ਹੈ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ RJ Simran, ਜਿਸਨੇ ਜੰਮੂ ਨੂੰ ਅਲੱਗ ਪਹਿਚਾਨ ਦਿੱਤੀ ਔਰ ਆਪਣੀ ਆਵਾਜ਼ ਦੇ ਸਦਕਾ ਉਸਨੇ ਰੇਡੀਓ ਦੀ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਮਸ਼ਹੂਰੀ ਵੀ ਹਾਸਿਲ ਕੀਤੀ। ਸਿਮਰਨ ਅਕਸਰ ਹੀ ਆਪਣੇ Instagram ਦੇ ਉੱਤੇ ਡੋਗਰੀ ਭਾਸ਼ਾ ਦੇ ਵਿੱਚ ਬੋਲ ਕੇ ਵੀ ਵੀਡੀਓਜ਼ ਪਾਉਂਦੀ ਸੀ। ਉਸਦੇ ਵੱਲੋਂ all over the world audience ਨੂੰ ਆਪਣੇ ਨਾਲ ਕਨੈਕਟ ਉਹ ਅਕਸਰ ਹੀ ਸੋਸ਼ਲ ਮੀਡੀਆ ਤੇ ਕਰਦੀ ਰਹਿੰਦੀ ਸੀ। ਉਸ ਦੀਆਂ ਵੀਡੀਓਜ਼ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਸੀ। ਹਾਲਾਂਕਿ ਗੁਰੂਗ੍ਰਾਮ ਦੀ ਪੁਲਿਸ ਇਸ ਬਾਬਤ ਜਾਂਚ ਪੜਤਾਲ ਵੀ ਕਰ ਰਹੀ ਹੈ ਕਿ ਸਿਮਰਨ ਜਿਹੜੀ ਹੈ ਉਸਦੇ ਵੱਲੋਂ ਅਜਿਹਾ ਕਦਮ ਕਿਉਂ ਚੁੱਕਿਆ ਗਿਆ। ਤਾਂ ਦੱਸ ਦਈਏ ਕਿ ਕਾਫੀ ਸਟਾਰਸ ਦੇ ਨਾਲ ਵੀ RJ Simran ਨਜ਼ਰ ਆ ਚੁੱਕੀ ਹੈ ਔਰ ਜੇਕਰ ਤੁਸੀਂ ਇਹਨਾਂ ਦਾ Instagram ਦੇਖੋ ਤਾਂ ਉੱਥੇ 7 ਲੱਖ ਫਾਲੋਅਰਸ ਨੇ। ਹਾਲਾਂਕਿ ਹੁਣ ਜਿਹੜੇ ਫੈਨਸ ਨੇ ਉਹ ਇਸ ਪਰੇਸ਼ਾਨੀ ਦੇ ਵਿੱਚ ਨੇ, ਉਹ ਹੈਰਾਨ ਨੇ ਕਿ ਇੰਨੀ ਖੁਸ਼ ਰਹਿਣ ਵਾਲੀ ਕੁੜੀ ਅਜਿਹਾ ਖੌਫਨਾਕ ਕਦਮ ਕਿਉਂ ਚੁੱਕ ਸਕਦੀ ਹੈ। ਪਰ ਜੇਕਰ ਕੁਝ ਰਿਪੋਰਟਾਂ ਦੀ ਮੰਨੀਏ ਤਾਂ ਸਿਮਰਨ ਦੇ ਮਾਪਿਆਂ ਦੇ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਕਾਫੀ ਪਰੇਸ਼ਾਨ ਚੱਲ ਰਹੀ ਸੀ ਔਰ ਪਰੇਸ਼ਾਨੀ ਦੇ ਚਲਦਿਆਂ ਹੀ ਉਸਨੇ ਅਜਿਹਾ ਕਦਮ ਚੁੱਕਿਆ। ਹਾਲਾਂਕਿ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦੇ ਕਹਿਣ ਮੁਤਾਬਿਕ ਉਹਨਾਂ ਨੂੰ ਕੋਈ ਵੀ ਨੋਟ ਜਿਹੜਾ ਉਹ ਬਰਾਮਦ ਨਹੀਂ ਹੋਇਆ ਤੇ RJ Simran ਦੀ ਦੋਸਤ ਜਿਹੜੀ ਉਸਦੇ ਨਾਲ ਰਹਿੰਦੀ ਸੀ, ਉਸਦੇ ਵੱਲੋਂ ਹੀ ਇਹ ਜਾਣਕਾਰੀ ਦਿੱਤੀ ਗਈ ਹੈ। ਹਾਲਾਂਕਿ ਆਖਰੀ ਟਾਈਮ ਤੇ ਰਾਤ ਨੂੰ ਮਾਪਿਆਂ ਦੇ ਨਾਲ ਕੀ ਗੱਲ ਹੋਈ ਸੀ ਜਾਂ ਦੋਸਤ ਦੇ ਨਾਲ ਕੀ ਗੱਲ ਹੋਈ ਸੀ, ਕਿ ਕਦੇ ਕਿਸੇ ਦੇ ਨਾਲ ਆਪਣੀ ਪਰੇਸ਼ਾਨੀ ਸ਼ੇਅਰ ਕੀਤੀ ਸੀ, ਕਿ ਆਪਣੀ ਤਕਲੀਫ ਸਾਂਝਾ ਕੀਤੀ ਸੀ, ਇਸ ਬਾਬਤ ਹਾਲੇ ਤੱਕ ਕੋਈ ਵੀ ਜਾਣਕਾਰੀ ਨਹੀਂ ਹੈ। ਪਰ ਦੱਸ ਦਈਏ ਕਿ ਫੈਨਸ ਵੀ ਹੈਰਾਨ ਨੇ ਕਿ ਅਜਿਹਾ ਕਿਵੇਂ ਹੋ ਗਿਆ। ਤਾਂ RJ Simran ਜਿਹੜੀ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਮਸ਼ਹੂਰ ਸੀ। ਹਿੰਦੀ ਪੰਜਾਬੀ ਤੋਂ ਇਲਾਵਾ ਉਹ ਜੰਮੂ ਕਸ਼ਮੀਰ ਦੀ ਡੋਗਰੀ ਭਾਸ਼ਾ ਦੇ ਵਿੱਚ ਵੀ ਵੀਡੀਓ ਪਾਉਂਦੀ ਸੀ, ਜਿਸ ਦੇ ਚਲਦਿਆਂ ਉਸ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਉਹ ਵਾਇਰਲ ਵੀ ਹੁੰਦੀਆਂ ਸਨ। ਪਰ ਇਸ ਹਸਮੁਖ ਕੁੜੀ ਨੇ ਅਜਿਹਾ ਕਿਉਂ ਕੀਤਾ, ਇਸ ਬਾਬਤ ਪੁਲਿਸ ਅਧਿਕਾਰੀਆਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਪੁਲਿਸ ਅਧਿਕਾਰੀਆਂ ਦਾ ਇਹ ਵੀ ਕਹਿਣਾ ਹੈ ਕਿ ਕਿਸੇ ਕਿਸਮ ਦਾ ਨੋਟ ਬਰਾਮਦ ਨਹੀਂ ਹੋਇਆ। ਪੁਲਿਸ ਨੇ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੇਹ RJ Simran ਦੇ ਮਾਪਿਆਂ ਨੂੰ ਸੌਂਪ ਦਿੱਤੀ ਹੈ। ਹਾਲਾਂਕਿ ਮਾਪੇ ਇਸ ਵਕਤ ਕੁਝ ਵੀ ਬੋਲਣ ਦੇ ਹਾਲਾਤ ਵਿੱਚ ਨਹੀਂ ਹਨ। ਉਹ ਵੀ ਇੱਕ ਤਰੀਕੇ ਦੇ ਨਾਲ ਸਦਮੇ ਵਿੱਚ ਨੇ ਕਿ ਸਾਡੀ ਧੀ ਦੇ ਵੱਲੋਂ ਅਜਿਹਾ ਕਦਮ ਕਿਉਂ ਚੁੱਕ ਲਿਆ ਗਿਆ। ਪਰ ਇੱਕ ਰਿਪੋਰਟ ਦੇ ਮੁਤਾਬਿਕ RJ Simran ਜਿਹੜੀ ਹੈ ਉਹ ਮਾਪਿਆਂ ਦੇ ਕਹਿਣ ਮੁਤਾਬਿਕ ਕਿਸੇ ਪਰੇਸ਼ਾਨੀ ਦੇ ਨਾਲ ਜੂਝ ਰਹੀ ਸੀ ਔਰ ਉਸ ਪਰੇਸ਼ਾਨੀ ਦੇ ਚਲਦਿਆਂ ਹੀ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ। ਦੂਜੇ ਪਾਸੇ ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ।